ਫਗਵਾੜਾ ਦੇ ਅਧੀਨ ਪੈਂਦੇ ਪਿੰਡ ਅਠੌਲੀ ਵਿਖੇ ਦੁਕਾਨ ਕਿਰਾਏ ਤੇ ਦੇਣ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਹਮਣੇ ਸਾਹਮਣੇ। ਇੱਕ ਧਿਰ ਨੇ ਦੂਸਰੀ ਧਿਰ ਤੇ ਲਗਾਏ ਮਾਰਕੁੱਟ ਕਰਨ ਦੇ ਗੰਭੀਰ ਆਰੋਪ ਅਤੇ ਸਤਨਾਮਪੁਰਾ ਪੁਲਿਸ ਤੇ ਵੀ ਲਗਾਏ ਕਾਰਵਾਈ ਨਾ ਕਰਨ ਦੇ ਗੰਭੀਰ ਆਰੋਪ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਭਾਈ, ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਹਾਂਜੀ।
ਨਵਜੋਤ ਸਿੰਘ ਘਾਗਿਆ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਭਾਜੀ ਪਿੰਡ ਅਠੌਲੀ ਦਾ ਆ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਅੱਜ ਅਠੌਲੀ ਪਿੰਡ 'ਚ ਹੋਇਆ?
ਭਾਜੀ, ਮੇਰੀ ਤਾਈ ਨੇ ਆਹ ਸਾਡੀਆਂ ਗਰਾਜਾਂ ਹੈ ਜੀ, ਇਹਨਾਂ ਨੇ ਇਹ ਗਰਾਜਾਂ ਧੱਕੇ ਨਾਲ ਸਾਡੇ ਤੋਂ ਲਈਆਂ। ਸਾਨੂੰ ਇਹ ਤੇ ਪਹਿਲਾਂ ਇਹਨਾਂ ਨੇ ਰਿਪੋਰਟ ਸਾਡੇ ਤੇ ਕੀਤੀ, ਅਸੀਂ ਇਹਨਾਂ ਦੀ ਰਿਪੋਰਟ ਨੂੰ ਕਰਕੇ ਗਰਾ- ਇਹ ਗਰਾਜਾਂ ਕਿਸੇ ਨੇ ਨਹੀਂ ਲਈਆਂ। ਭਾਜੀ, ਉਹਨੇ ਬੰਦੇ ਸੱਦੇ, ਉਹਨੇ ਬੰਦੇ ਸੱਦ ਕੇ ਉਹ ਹਰ ਉਹ ਮੁੰਡੇ ਦਾ ਨਾਂ ਰਾਜਾ ਆ, ਉਹਨੂੰ ਗੁਲਜ਼ਾਰਾ ਕਹਿੰਦੇ ਆ, ਉਹਦਾ ਮੁੰਡਾ ਆ ਉਹ। ਉਹ ਬੰਦਾ ਆਇਆ ਸਾਡੇ ਘਰੇ, ਇਹਨੇ ਗਰਾਜਾਂ ਖੋਲੀਆਂ। ਅਸੀਂ ਕਿਹਾ ਭਾਜੀ ਗਰਾਜਾਂ ਨਹੀਂ ਖੋਲਣੀਆਂ, ਕਿਉਂਕਿ ਤੁਸੀਂ ਨਹੀਂ ਖੋਲ ਸਕਦੇ, ਸਾਨੂੰ ਪਿੱਛੋਂ ਸਟੇ ਚੱਲਦੀ ਆ। ਉਹ ਕਹਿੰਦੇ ਠੀਕ ਹੈ ਜੀ, ਇਹ ਚੱਲ ਗਏ। ਅਗਲੇ ਦਿਨ ਸਾਡਾ ਸਰਪੰਚ ਸਾਹਿਬ, ਜਿੰਨੇ ਵੀ ਜਿੰਨੇ ਵੀ ਜਿੰਨੇ ਵੀ ਪੰਚਾਇਤ ਦੇ ਬੰਦੇ ਆ, ਉਹਨਾਂ ਸਾਰਿਆਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਕਿ ਤੁਸੀਂ ਖੋਲੋ, ਅਸੀਂ ਰਿਸਪੌਂਸਿਬਿਲਟੀ ਲੈਂਦੇ ਆ ਦੁਕਾਨਾਂ ਦੀ। ਉਹਨਾਂ ਨੇ ਖੋਲੀਆਂ। ਮੇਰੀ ਮੰਮੀ ਮੋਹਰੇ ਆਈ ਤਾਂ ਮੈਂ ਉਹਨੇ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ। ਉਹ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ ਉਹਨਾਂ ਨੇ। ਗਾਲਾਂ ਕੱਢ ਕੇ ਮੈਂ ਮੋਹਰੇ ਆਇਆ, ਮੈਂ ਕਿਹਾ ਭਾਈ ਤੁਸੀਂ ਗਾਲਾਂ ਕਾਹਦੇ ਕੱਢੀਆਂ? ਇੱਕ ਬਿੱਲੀਆਂ ਅੱਖਾਂ ਦਾ ਮੁੰਡਾ ਜਿਹੜਾ ਇਸ ਪਿੰਡ ਦਾ ਨਹੀਂ ਹੈਗਾ, ਉਹ ਆਇਆ, ਉਹ ਕਹਿੰਦਾ ਕਿ ਤੂੰ ਇੱਕ ਵਾਰੀ ਮੇਰੇ ਹੱਥ ਲੱਗ, ਤੈਨੂੰ ਮੈਂ ਦੱਸਾਂ। ਮੈਂ ਕਿਹਾ ਭਾਜੀ ਤੂੰ ਇੰਨੇ ਸਾਰੇ ਜਾਣਿਆਂ ਨਾਲ, ਮੈਂ ਇਕੱਲਾ ਆ, ਮੈਂ ਨਾ ਤੇਰੇ ਨਾਲ ਲੜਨਾ ਹੈ ਨਾ ਤੇਰੇ ਨਾਲ ਕੁਛ ਆ। ਉਹ ਕਹਿੰਦਾ ਠੀਕ ਆ। ਉਹ ਬੰਦੇ ਨੇ ਉਹ ਉਹ ਉਹਦੀ ਘਰ ਵਾਲੀ ਆਈ, ਉਹਦੀ ਘਰ ਵਾਲੀ ਨੇ ਆ ਕੇ ਮੇਰੀ ਮਾਂ ਨੂੰ ਧੱਕਾ ਮਾਰਿਆ। ਤਾਂ ਉਹਨਾਂ ਨੇ ਜਦੋਂ ਧੱਕਾ ਮਾਰਿਆ, ਅਸੀਂ ਕੁਛ ਨਹੀਂ ਕੀਤਾ। ਤਾਂ ਉਹਨੇ ਧੱਕਾ ਮਾਰਿਆ, ਮੈਂ ਕਿਹਾ ਭਾਈ ਧੱਕਾ ਨਾ ਮਾਰੋ। ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਪੇ ਨੂੰ ਧੱਕਾ ਮਾਰ ਕੇ ਉਹ ਮੁੰਡੇ ਨੇ ਸਿੱਧਾ ਹੀ ਕੜਾ ਮੇਰੇ ਸਿਰ ਤੇ ਮਾਰਿਆ।
ਜਿਹੜੇ ਜਿਹੜੀਆਂ ਜਿਹੜਾ ਜਿਹੜਾ ਅੱਜ ਤੁਹਾਡੇ ਤੇ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਤਾਂ ਮੇਰੇ ਉਹ ਉਹ ਮੁੰਡੇ ਦਾ ਨਾਂ ਰਾਜਾ ਆ ਤੇ ਨਾਲੇ ਉਹਦੇ ਯਾਰ ਦੋਸਤ ਆ ਸਾਰੇ।
ਹਾਂਜੀ।
ਸਾਰੇ ਪਿੰਡ ਦੇ ਮੁੰਡੇ ਆ, ਸਾਰੇ ਪੰਚਾਂ ਦੇ ਮੁੰਡੇ ਆ।
ਕੀ ਨਾਮ ਕੀ ਭਾਜੀ ਜਿਹੜੇ ਬੰਦੇ ਨੇ ਤੁਹਾਡੇ ਮਾਰਿਆ?
ਨਾਮ ਵਗੈਰਾ ਹੈ ਬੰਦਿਆਂ ਦੇ?
ਇੱਕ ਮੁੰਡੇ ਦਾ ਨਾਂ ਰਾਜਾ ਆ ਜੀ, ਉਹ ਮੈਨੂੰ ਰਾ- ਗੁਲਜ਼ਾਰੇ ਦਾ ਮੁੰਡਾ ਆ ਉਹ।
ਹਾਂ।
ਤਾਂ ਜਿਹੜੇ ਬਾ
ਉਹ ਹੋਰ ਕੌਣ ਕੌਣ ਸੀ ਜਿਹੜੇ ਬੰਦਿਆਂ ਨੇ ਤੁਹਾਡੇ ਮਾਰਿਆ? ਕੀ ਕੀ ਨਾਮ ਆ ਸਾਰੇ ਦਾ ਨਾਮ ਦਾ?
ਭਾਈ ਨਾਮਾਂ ਦਾ ਮੈਨੂੰ ਇੰਨਾ ਸਾਰੇ ਦਾ ਨਹੀਂ ਪਤਾ, ਬਟ ਮੈਨੂੰ ਏਦਾਂ ਫੇਸ ਟੂ ਫੇਸ ਸਾਰੇ ਉਹਦਾ ਪਛਾਣਿਆ ਜਿ- ਜਿੰਨੇ ਤੁਸੀਂ
ਉੱਦਾਂ ਪਹਿਚਾਣ ਹੈਗੇ ਤੁਹਾਡੇ?
ਤੁਹਾਡੇ ਜਿਹੜਾ ਮਾਰਿਆ ਆ, ਕਿਹਨੇ ਮਾਰਿਆ, ਕਿਹਨੇ?
ਮੋਹਰੋਂ ਕਹਿੰਦੇ। ਉਹ ਰਾਜਾ ਪਤ- ਉਹਦਾ ਕੋਈ ਬਾਹਰੋਂ ਮੁੰਡਾ ਆਇਆ ਆ, ਉਹਦਾ ਕੋਈ ਰਿਸ਼ਤੇਦਾਰ ਲੱਗਦਾ ਹੈ। ਉਹ ਮੁੰਡੇ ਨੇ ਡਾਇਰੈਕਟ।
ਰਾਜਾ ਕਿੱਥੇ ਦਾ ਰਹਿਣ ਵਾਲਾ ਜੀ?
ਰਾਜਾ ਸਾਡੇ ਪਿੰਡ ਅਠੌਲੀ ਦਾ ਹੀ ਆ ਜੀ, ਚਮਾਰਨੀ ਤੇ ਰਹਿੰਦਾ, ਉਹਦਾ ਘਰ ਉੱਥੇ ਆ।
ਕੋਈ ਪ- ਲੜਾਈ ਗੱਲ ਹੀ ਹੋ ਰਹੀ, ਕੋਈ ਪੁਰਾਣੀ ਰੰਜਿਸ਼ ਆ?
ਭਾਜੀ ਗਰਾਜਾਂ ਦੀ ਖਾਤਰ ਉਹ ਕਹਿੰਦੇ ਰੈਂਟ ਤੇ ਲੈਣੀਆਂ, ਅਸੀਂ ਕਿਹਾ ਸਟੇ ਤੇ ਚੱਲਦੀ ਆ। ਉਹਨਾਂ ਨੇ ਇੱਥੇ ਪੀਜ਼ੇ ਦੀ ਸ਼ਾਪ ਖੋਲ੍ਹਣੀ ਸੀ ਤਾਂ ਉਹਨਾਂ ਨੇ ਸਿੱਧੇ ਕੜੇ ਮਾਰੇ ਸਾਡੇ।
ਤੇ ਅੱਜ ਮਤਲਬ ਕਿੰਨੇ ਵਿਅਕਤੀ ਤੁਹਾਡੇ ਤੱਕ ਮਤਲਬ ਕੀਤੇ ਆ?
ਭਾਈ ਮੇਰੀ ਮਦਰ ਆ ਤਾਂ ਮੈਂ ਆ, ਮੇਰੇ ਡੈਡੀ ਦੇ ਧੱਕੇ ਮਾਰੇ ਆ, ਮੇਰੇ ਪੈਰ ਤੇ, ਮੇਰੇ ਸਿਰ ਤੇ, ਮੇਰੇ ਮੋਢੇ ਤੇ।
ਤੇ ਕਿ- ਕਿੰਨੇ ਵਜੇ ਹੋਇਆ ਇਹ ਹਾਦਸਾ?
ਭਾਈ ਅਜੇ ਹੁਣੀ ਦੀ ਮੈਨੂੰ ਲੱਗਦਾ ਅੱਧੇ ਘੰਟੇ ਦੀ ਗੱਲ ਆ। ਸਾਡਾ ਸਰਪੰਚ ਸਾਹਿਬ ਵੀ ਨੱਠ ਗਿਆ।
ਤੇ ਇਸ-
ਸਾਡਾ ਸਰਪੰਚ ਸਾਹਿਬ ਇਸ ਕੁਲਵਿੰਦਰ ਸਿੰਘ ਹੈ ਜੀ ਉਹਦਾ ਨਾਮ।
ਸਰਪੰਚ ਸਾਹਿਬ ਦਾ ਕੀ ਨਾਮ ਆ?
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਨਹੀਂ, ਹਜੇ ਨਹੀਂ ਕੀਤੀ ਜੀ ਕੋਈ, ਹਜੇ ਇੱਥੇ ਹੀ ਆ ਅਸੀਂ।
ਕੀ ਮੰਗ ਰੱਖਦੇ ਆਪਾਂ?
ਭਾਈ ਮੈਂ ਤਾਂ ਕਹਿੰਦਾ ਇਨਸਾਫ ਚਾਹੀਦਾ, ਜਿਹਨੇ ਜਿਨ੍ਹਾਂ ਨੇ ਕੜੇ ਮਾਰੇ ਆ ਤਾਂ ਉਹਨਾਂ ਨੂੰ ਹੁਣ ਉਹਨਾਂ ਦੀ ਕੁਛ ਕਰੋ ਉਹਨਾਂ ਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਕਿਹੜੇ ਪਿੰਡ ਤੋਂ ਆਪਾਂ?
ਮੇਰਾ ਪਿੰਡ ਅਠੌਲੀ ਆ ਜੀ।
ਮਾਮਲਾ ਕੀ ਹੈ ਸਰ?
ਮਾਮਲਾ ਇਹ ਦੁਕਾਨਾਂ ਦਾ ਸਾਡਾ ਰੌਲਾ ਆ, ਸਾਡੇ ਦੋਹਾਂ ਭਰਾਵਾਂ ਦਾ ਰੌਲਾ ਆ। ਭਰਾ ਮੇਰਾ ਮਰ ਗਿਆ, ਭਰਜਾਈ ਦਾ ਤਾਂ ਮੇਰੇ ਦਾ ਰੌਲਾ ਆ, ਜਿਹਦੇ ਵਿੱਚ ਸਰਪੰਚ ਸਾਹਿਬ ਵੀ ਕਹਿੰਦੇ ਵੀ ਉਹਦੀਆਂ ਦੁਕਾਨਾਂ, ਦੁਕਾਨਾਂ ਉਹਦੀਆਂ ਹੈ ਨਹੀਂ। ਦੁਕਾਨਾਂ ਤਿੰਨ ਦੁਕਾਨਾਂ ਆ ਜੀ, ਦੋ ਪੀਜੇ ਵਾਲੇ ਨੇ ਸਾਡੇ ਪਿੰਡ ਦੇ ਨੂੰ ਮੁੰਡੇ ਨੂੰ ਦਿੱਤੀਆਂ ਕਿਰਾਏ ਤੇ, ਅਸੀਂ ਉਹਨਾਂ ਨੂੰ ਨਹੀਂ ਦਿੰਦੇ ਤੇ ਅਸੀਂ ਕਹਿੰਦੇ ਵੀ ਦੇਣੀਆਂ ਨਹੀਂ।
ਕਿੰਨੀਆਂ ਦੁਕਾਨਾਂ ਸਰ?
ਐਸਐਸਪੀ ਦੇ ਸਾਹਮਣੇ ਅਸੀਂ ਅੱਜ ਪੇਸ਼ ਹੋਏ ਸੀ, ਉਹਨਾਂ ਨੇ ਕਿਹਾ ਵੀ ਡੀਐਸਪੀ ਨੂੰ ਮਾਰਕ ਕਰਤੀ ਆ ਰਿਪੋਰਟ, ਤੇ ਇਹਨਾਂ ਨੇ ਚੁੱਪ ਕਰਕੇ ਆ ਕੇ ਦੁਕਾਨ ਖੋਲ੍ਹੀ। ਅਸੀਂ ਇਹਨਾਂ ਨੂੰ ਰੋਕਿਆ ਨਹੀਂ, ਇਹਨਾਂ ਦੇ ਰਿਸ਼ਤੇਦਾਰਾਂ ਨੇ ਆ ਕੇ ਬਾਹਰੋਂ ਬੰਦੇ ਬੁਲਾ ਕੇ ਤਾਂ ਮੇਰੀ ਘਰ ਵਾਲੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ?
ਦਸ ਪੰਦਰਾਂ ਬੰਦੇ ਹੋਣਗੇ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਜੀ?
ਤੇ ਕੋਈ ਕੜਾ ਸੀ ਕਿਸੇ ਕੋਲ, ਕੁਛ ਸੀ ਕਿਸੇ ਕੋਲ, ਕੁਛ ਸੀ, ਸਭਨਾਂ ਕੋਲ ਹਥਿਆਰ ਸੀ।
ਕਿਹੜੇ ਬੰਦੇ ਨੇ ਹਮਲਾ ਕੀਤਾ, ਕੋਈ ਨਾਮ ਹੈ?
ਇਹ ਪਹਿਲਾਂ ਰਾਜੇ ਨੇ ਕੀਤਾ। ਰਾਜਾ ਸਾਡੇ ਪਿੰਡ ਦਿਆਲ ਦਾ ਮੁੰਡਾ ਆ, ਇਹ ਅਠੌਲੀ ਦਾ ਮੁੰਡਾ, ਰਾਜਾ ਦਿਆਲ ਦਾ ਮੁੰਡਾ ਆ।
ਰਾਜਾ ਇੱਥੇ ਦਾ ਰਹਿਣ ਵਾਲਾ? ਹਾਂਜੀ।
ਉਹ ਬਰਗਰਾਂ ਦੀ ਦੁਕਾਨ ਕਰਨੀ ਸ਼ੁਰੂ ਕਰਨ ਲੱਗਾ, ਇਸ ਕਰਕੇ ਉਹ ਸਾਰਾ ਸਾਡਾ ਕੀਤਾ।
ਹੂੰ
ਮੈਂ ਉਹਨੂੰ ਪਰਸੋਂ ਦਿਖਾ ਲਿਆ ਵੀ ਸਾਡਾ ਕੋਰਟ ਕੇਸ ਚੱਲਣ ਡਿਆ ਆ ਤੇ ਤੂੰ ਭਾਈ ਨਾਲ ਹੈ।
ਹੂੰ
ਤੇ ਜਿਹੜੀ ਮੇਰੀ ਭਰਜਾਈ ਪਰਮਜੀਤ ਕੌਰ ਆ, ਇਹ ਇਹਦੇ ਹੱਕ ਦੇ ਵਿੱਚ ਸਰਪੰਚ ਵੀ ਇਹਦੇ ਹੱਕ 'ਚ ਆ ਤੇ ਪੰਚਾਇਤ ਮੈਂਬਰ ਵੀ ਇਹਦੇ ਹੱਕ 'ਚ ਆਮ ਤੌਰ ਤੇ ਹੋ ਗਏ ਆ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਮੇਰੇ ਬ੍ਰਦਰ ਦਾ ਨਾਮ ਬੂਟਾ ਸਿੰਘ ਆ, ਉਹਨਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੀ ਮੌਤ ਹੋ ਚੁੱਕੀ ਆ।
ਹੂੰ
ਤੇ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਮੇਰੀ ਜਨਾਨੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ, ਮੈਨੂੰ ਵੀ ਚੱਕ ਕੇ ਇੱਥੇ ਮਾਰਿਆ, ਮੇਰੇ ਵੀ ਸੱਟਾਂ ਲੱਗੀਆਂ।
ਤੇ ਕਿਹਦੀ ਸ਼ਹਿ ਤੇ ਕੰਮ ਹੋ ਰਿਹਾ ਜਾਂ ਕੀ ਗੱਲ ਕੀ ਹੈ, ਕੋਈ ਰੰਜਿਸ਼ ਹੈ ਜੀ?
ਇਹ ਸਾਰੀਆਂ ਸਰਪੰਚ ਸਾਹਿਬ ਕਹਿੰਦੇ, ਉਹ ਕਹਿੰਦੇ ਜਿਹੜੀਆਂ ਦੁਕਾਨਾਂ ਦਿੱਤੀਆਂ ਸਰਪੰਚ ਸਾਹਿਬ ਨੇ ਦਿੱਤੀਆਂ ਗਾ, ਦੁਕਾਨਾਂ ਸਰਪੰਚ ਸਾਹਿਬ ਨੇ ਦਿੱਤੀਆਂ, ਸ਼ਹਿਰ ਸਰਪੰਚ ਸਾਹਿਬ ਦੀ ਸਾਡੇ ਨਾਲ ਆ ਪੂਰੀ।
ਨਹੀਂ, ਕੋਈ ਨਾ ਕੋਈ ਨਾ ਕੋਈ ਤਾਂ ਸ਼ੈ ਹੋਊਗੀ ਹੈ ਨਾ। ਹੂੰ
ਉਹਦੇ ਉਹ ਉਹਦਾ ਨਾਂ ਕੁਲਵਿੰਦਰ ਸਿੰਘ ਕਾਲਾ ਆ, ਪਿੰਡ ਅਠੌਲੀ ਦਾ ਸਰਪੰਚ ਆ।
ਕੀ ਨਾਮ ਕੀ ਸਰਪੰਚ ਸਾਹਿਬ ਦਾ?
ਉਹਦੇ ਨਾਲ ਉਹਦੀ ਸਹਿ ਉਹਦੇ ਭਰਾ ਦੇ ਨਾਲ ਬਲਵਿੰਦਰ ਦੀ ਆ, ਬਿੰਦੇ ਦੀ, ਜਿਹਦਾ ਪਿੰਡ ਮੇਹਲੀ ਆ, ਮੇਹਲੀ ਦਾ ਬਿੰਦਾ ਆ, ਮੇਰੀ ਭਰਜਾਈ ਦਾ ਭਰਾ ਆ।
ਹੂੰ
ਉਹ ਉਹ ਸਰਪੰਚ ਨੂੰ ਕਹਿੰਦਾ, ਸਰਪੰਚ ਮੋਹਰੇ ਜਾ ਕੇ ਕਰਦਾ।
ਜਿਹੜੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਉਹ ਵਿਅਕਤੀਆਂ ਦੇ ਨਾਮ ਵਗੈਰਾ ਹੈ ਕੋਈ?
ਉਹ ਇੱਕ ਦਾ ਨਾਂ ਰਾਜਾ ਆ, ਇੱਕ ਦਾ ਨਾਂ ਗੁਰਦਿਆਲ ਆ, ਤੇ ਬਾਕੀ ਨਾਂ ਅਣਪਛਾਤੇ ਸਾਡੇ ਸਾਰੇ ਪਿੰਡ ਦੇ ਹੀ ਆ। ਕੁਝ ਪੰਚਾਂ ਦੇ ਮੁੰਡੇ ਆ, ਕੁਝ ਸਰਪੰਚਾਂ ਦੇ ਮੁੰਡੇ ਆ।
ਇਹ ਕਿੰਨੇ ਕੁ ਵਜੇ ਹੋਇਆ ਇਹ ਲੜਾਈ?
ਇਹ ਹੁਣੇ ਹੋਇਆ ਜੀ, ਪੰਦਰਾਂ ਵੀਹ ਮਿੰਟ ਗੱਲ ਹੋਈ ਆ।
ਕੋਈ ਹਾਂਜੀ, ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਜੀ?
ਅਸੀਂ ਕਾਲ ਕੀਤੀ ਇੱਕ ਸੌ ਬਾਰਾਂ ਤੇ ਕਾਲ ਕੀਤੀ, ਉੱਥੋਂ ਵੀ ਹਾਲੇ ਤੱਕ ਕੋਈ ਨਹੀਂ ਆਇਆ। ਪੁਲਿਸ ਸ਼ਿਕਾਇਤ ਕੀਤੀ, ਉਹ ਸਿਰ ਦੀ ਐਸਐਸਪੀ ਦੇ ਰਿਪੋਰਟ ਕੀਤੀ ਉਹ ਆ,
ਪੁਲਿਸ ਆਈ ਨਹੀਂ?
ਪੁਲਿਸ ਹਾਲੇ ਤੱਕ ਨਹੀਂ ਆਈ।
ਕਿੰਨੀ ਦੇਰ ਹੋ ਗਈ ਪੁਲਿਸ ਨੂੰ ਫੋਨ ਕੀਤੇ?
ਘੱਟੋ ਘੱਟ ਤੇ ਪੌਣਾ ਘੰਟਾ ਹੋ ਗਿਆ ਜੀ ਰਿਪੋਰਟ ਕੀਤੀ ਨੂੰ। ਇੱਕ ਸੌ ਬਾਰਾਂ ਤੇ ਕਾਲ ਕੀਤੀ, ਉਹਨੇ ਕਿਹਾ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਦਿੱਤਾ, ਕੋਈ ਨਹੀਂ ਆਇਆ। ਸਾਨੂੰ ਇਹਨਾਂ ਤੋਂ ਪੂਰਾ ਖਤਰਾ ਆ, ਸਾਨੂੰ ਸਰਪੰਚ ਸਾਹਿਬ ਤੋਂ ਵੀ ਖਤਰਾ ਆ ਤੇ ਪੰਚਾਇਤ ਮੈਂਬਰਾਂ। ਸਾਨੂੰ ਅੱਜ ਰਾਤ ਨੂੰ ਕੋਈ ਮਾਰ ਗਿਆ ਤੇ ਅਸੀਂ ਕੋਈ ਜ਼ਿੰਮੇਵਾਰ ਸਾਡਾ ਕੋਈ ਨਹੀਂ ਬਣ ਰਿਹਾ। ਨਾ ਸਤਨਾਮਪੁਰਾ ਥਾਣਾ ਸਾਡੀ ਉਹ ਵੀ ਨਹੀਂ ਸੁਣਦਾ। ਕੱਲ ਉਹਨ ਵੀ ਅਸੀਂ ਕੱਲ ਰਾਤੀ ਰਿਪੋਰਟ ਲੈ ਕੇ ਗਏ ਆ, ਉਹਨਾਂ ਨੇ ਵੀ ਕਹਿਤਾ ਜੀ ਅੱਛਾ ਜੀ ਆਉਣੇ ਆ, ਪਰਚਾ ਬਣਾਉਣੇ ਆ, ਉਹਨੇ ਕੁਛ ਨਹੀਂ ਕੀਤਾ।
ਇਹ ਜਿਹੜਾ ਝਗੜਾ ਹੋਇਆ ਤੁਹਾਡਾ ਸਿਰਫ ਦੁਕਾਨਾਂ ਨੂੰ ਲੈ ਕੇ ਹੋਇਆ?
ਇਹ ਦੁਕਾਨਾਂ ਦਾ ਰੌਲਾ ਹੈ ਜੀ, ਇਹ ਸਾਡੀਆਂ ਦੁਕਾਨਾਂ ਦਾ ਰੌਲਾ, ਪਹਿਲਾਂ ਸਾਡਾ ਖੂਹ ਦਾ ਰੌਲਾ ਸੀ।
ਇਹ ਦੁਕਾਨਾਂ ਜਿਹੜੀਆਂ ਆ ਤੁਹਾਡੀਆਂ, ਇਹਦੇ ਵਿੱਚ ਲਾਈਟ ਜਿਹੜੀ ਚੱਲਦੀ ਹੈ ਤੁਹਾਡੇ ਕੋਲ
ਹੂੰ
ਇਹ ਲਾਈਟ ਸਾਡੀ ਸਾਡੀ ਚੱਲਦੀ ਆ, ਸਾਡੇ ਅੰਦਰ ਹੀ ਲਾਈਟ ਚੱਲਦੀ ਆ।
ਚੱਲਦੀ ਕਿਵੇਂ? ਕਿੰਨੀ ਦੇਰ ਤੋਂ ਦੁਕਾਨਾਂ ਦਾ ਕਬਜ਼ਾ ਤੁਹਾਡੇ ਕੋਲ?
ਇਹ ਘੱਟੋ ਘੱਟ ਮੇਰੇ ਕੋਲ ਵੀਹ ਸਾਲ ਹੋ ਚੱਲੇ ਹੋਣੇ ਆ।
ਮੀਟਰ ਤੁਹਾਡੇ ਨਾਲ ਆ?
ਮੀਟਰ ਇੱਕ ਉਹਦੇ ਨਾਂ ਤੇ ਆ, ਇੱਕ ਮੇਰੇ ਨਾਂ ਤੇ ਆ।
ਅੱਛਾ ਜੀ।
ਉਧਰੋਂ ਲਾਈਨ ਸਾਡੇ ਪਾਸੋਂ ਕੰਟੈਕਟ ਆਈ ਆ, ਇਹ ਕਬਜ਼ਾ ਕਰਕੇ ਉਹਨੇ ਲਾਈਨ 'ਚ ਮੀਟਰ ਇੱਕ ਬਣਾਇਆ ਇੱਕ ਦੁਕਾਨ 'ਚ। ਆਹ ਦੋ ਦੁਕਾਨਾਂ, ਆਹ ਵੀ ਮੇਰੀ ਆ, ਉਹ ਪਰਲੇ ਵਾਲੀ ਮੇਰੀ ਆ। ਪਰਲੇ ਵਾਲੀ ਧੱਕੇ ਨਾਲ ਇਹਨੇ ਸਰਪੰਚ ਨਾਲ ਘਲਾ ਕੇ ਕੱਲ੍ਹ ਵੀਹ ਪੱਚੀ ਬੰਦੇ ਬੁਲਾ ਕੇ ਤੇ ਉਹ ਉੱਥੇ ਬਰਗਰ ਦੀ ਦੁਕਾਨ ਖੋਲ੍ਹ ਦਿੱਤੀ।
ਮਾਤਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਭਾਜੀ ਪਰਮਜੀਤ ਕੌਰ।
ਹਾਂਜੀ, ਪਰਮਜੀਤ ਕੌਰ ਜੀ, ਕੀ ਕਿਹੜੇ ਪਿੰਡ ਤੋਂ ਆਪਾਂ?
ਪਿੰਡ ਅਠੌਲੀ ਤੋਂ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਦੁਕਾਨਾਂ ਦਾ ਕੱਲ੍ਹ ਰੌਲਾ ਸੀਗਾ?
ਉਹ ਭਾਜੀ ਇਹ ਆ ਵੀ ਜਿਹੜੀਆਂ ਇਹ ਦੁਕਾਨਾਂ ਆ, ਇਹ ਅਸੀਂ ਕਿਸੇ ਹੋਰ ਧਿਰ ਤੋਂ ਮੁੱਲ ਲਈਆਂ ਆ। ਇੱਕ ਦੁਕਾਨ ਉਹਨੇ ਸਾਨੂੰ ਬਣੀਓ ਦਿੱਤੀ ਸੀ, ਦੋ ਅਸੀਂ ਬਾਅਦ ਚ ਬਣਾਈਆਂ ਸੀ। ਉਹਦੇ ਵਿੱਚ ਹੋਰ ਕਿਸੇ ਦਾ ਕੋਈ ਰੌਲਾ ਨਹੀਂ। ਉਹ ਸਾਡੇ ਘਰ ਦੀ ਜ਼ਮੀਨ ਨਹੀਂ ਹੈਗੀ, ਉਹ ਕਿਸੇ ਹੋਰ ਵਿਅਕਤੀ ਤੋਂ ਲਈ ਹੋਈ।
ਕਿਹੜੇ ਵਿਅਕਤੀ ਕੋਲ ਲਿੱਤੀ ਇਹ ਜਗ੍ਹਾ?
ਉਹ ਸਾਡਾ ਅਹ, ਗੁਰਦੇਵ ਕੌਰ, ਤੀਰਥ ਸਿੰਘ, ਸੋਹਣ ਸਿੰਘ।
ਉਹ ਕਿੱਥੇ ਦੇ ਰਹਿਣ ਵਾਲੇ ਉਹ?
ਉਹ ਵੀ ਇਸੇ ਪਿੰਡ ਅਠੌਲੀ ਦੇ ਰਹਿਣ ਵਾਲੇ ਆ।
ਅੱਛਾ ਜੀ, ਅਤੇ ਦੂਸਰੀ ਧਿਰ ਤਾਂ ਕਹਿੰਦੀ ਕਿ ਸਾਡੇ ਮਤਲਬ ਕਿ ਹੈਗੀ ਆ।
ਨਹੀਂ ਜੀ, ਉਹਨਾਂ ਦੀ ਨਹੀਂ।
ਹਾਂਜੀ। ਇਹ ਕੋਈ ਲਾਲ ਲਕੀਰ ਦੇ ਉੱਪਰ ਆ ਜੀ?
ਹਾਂਜੀ।
ਅਤੇ ਤੁਹਾਡੇ ਕੋਲ ਡਾਕੂਮੈਂਟਸ ਵਗੈਰਾ ਪੂਰੇ ਆ?
ਹਾਂਜੀ।
ਅਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ ਆਪਾਂ?
ਮੈਨੂੰ ਮੇਰੀਆਂ ਦੁਕਾਨਾਂ ਚਾਹੀਦੀਆਂ। ਦੇਖੋ, ਮੈਂ ਵੀ ਕਿਤੇ ਰੋਟੀ ਖਾਣੀ, ਮੇਰੇ ਘਰ ਵਾਲਾ ਹੈ ਨਹੀਂ ਗਾ।
ਹੂੰ।
ਘਰ ਵਾਲਾ ਹੈ ਨਹੀਂ, ਮੈਨੂੰ ਕੋਈ ਕਮਾ ਕੇ ਦੇਣ ਵਾਲਾ ਵੀ ਨਹੀਂ ਹੈਗਾ। ਹੁਣ ਇਹ ਮੈਨੂੰ ਦੱਸੋ ਵੀ ਮੈਂ ਰੋਟੀ ਕਿੱਥੋਂ ਖਾਵਾਂ?
ਹੂੰ ਤੁਹਾਡੇ ਕੋਲ ਤੁਹਾਡੇ ਕੋਲ ਡਾਕੂਮੈਂਟਸ ਹੈਗੇ ਦੁਕਾਨਾਂ ਦੇ?
ਮੇਰੇ ਕੋਲ ਕੁਛ ਨਹੀਂ ਹੈਗਾ। ਹਾਂਜੀ।
ਕਾਗਜ਼ ਪੱਤਰ ਪੂਰੇ ਆ?
ਆ ਦੇ ਹਾਂਜੀ, ਪੂਰੇ ਆ।
ਅਤੇ ਤੁਸੀਂ ਮਤਲਬ ਕਿ ਦਿਖਾ ਸਕਦੇ ਆ?
ਹਾਂਜੀ, ਆਹ ਦਿਖਾ ਦਿੱਤੇ ਤੁਹਾਨੂੰ।
ਹਾਂਜੀ, ਜੇ ਮਤਲਬ ਕਿ ਮਤਲਬ ਕਿ ਥਾਣੇ ਵਿੱਚ ਦਿਖਾਣੇ ਪੈਣ ਤਾਂ ਦਿਖਾ ਸਕਦੇ ਆ?
ਹਾਂ, ਦਿਖਾ ਸਕਦੇ ਹਾਂ।
ਅਤੇ ਕੀ ਮੰਗ ਰੱਖਦੇ ਆਪਾਂ?
ਦੇਖੋ, ਮੈਨੂੰ ਰੋਟੀ ਚਾਹੀਦੀ ਹੈ। ਜਿਹੜੀ ਮ- ਜਿਹੜੀ ਸਾਡੀ ਮਾਤਾ ਦੇ ਨਾਂ ਜ਼ਮੀਨ ਸੀ, ਉਹਦੇ ਵਿੱਚੋਂ ਵੀ ਮੈਨੂੰ ਅੱਧ ਚਾਹੀਦਾ। ਸਾਰਾ ਕੁਛ ਤਾਂ ਇਹਨੇ ਸਾਂਭ ਲਿਆ, ਮੈਨੂੰ ਕੁਛ ਨਹੀਂ ਮਿਲਿਆ।
ਜਿਨ੍ਹਾਂ ਨਾਲ ਤੁਹਾਡਾ ਰੌਲਾ, ਉਹਨਾਂ ਦਾ ਨਾਮ ਵਗੈਰਾ ਕੀ ਆ? ਕਿੱਥੇ ਦੇ ਰਹਿਣ ਵਾਲੇ ਆ?
ਉਹਦਾ ਨਾਂ ਸੁਖਵਿੰਦਰ ਸਿੰਘ ਵਾ।
ਕਿੱਥੇ ਦੇ ਰਹਿਣ ਵਾਲੇ ਉਹ?
ਉਹ ਵੀ ਇਸੇ ਪਿੰਡ ਅਠੌਲੀ ਦੇ ਆ, ਉਹ ਮੇਰਾ ਦੇਰ ਵਾ।
ਅੱਛਾ ਜੀ।
ਹਾਂਜੀ, ਸਾਰਾ ਕੁਛ ਹੁਣ ਮੇਰਾ ਸਾਂਭ ਲਿਆ, ਮੈਨੂੰ ਕੁਛ ਨਹੀਂ ਦਿੱਤਾ ਮੇਰੇ ਘਰ ਵਾਲੇ ਦੇ ਮਗਰੋਂ।
ਅੱਛਾ ਜੀ।
ਹਾਂਜੀ।
ਕਿੰਨੀਆਂ ਦੁਕਾਨਾਂ ਵਾ ਮਾਤਾ ਜੀ?
ਮੇਰੀਆਂ ਤਿੰਨ ਦੁਕਾਨਾਂ ਆ।
ਅਤੇ ਉਹਨਾਂ ਕੋਲ ਕਿੰਨੀਆਂ ਵਾ?
ਉਹਨਾਂ ਦਾ ਤਾਂ ਨਹੀਂ ਇਹਦੇ ਵਿੱਚ ਕੋਈ ਰੌਲਾ।
ਅੱਛਾ ਜੀ।
ਉਹਨਾਂ ਦਾ ਕੋਈ ਰੌਲਾ ਨਹੀਂ ਇਹਦੇ ਵਿੱਚ।
ਉਹ ਤਾਂ ਕਹਿੰਦੇ ਸਾਡੀਆਂ ਵਾ ਦੁਕਾਨਾਂ।
ਨਹੀਂ ਜੀ, ਦੁਕਾਨਾਂ ਮੇਰੀਆਂ, ਸਾਰੇ ਪਿੰਡ ਨੂੰ ਪੁੱਛ ਲਓ।
ਹਾਂਜੀ। ਠੀਕ।
ਮੇਰੇ ਨਾਂ ਤੇ ਕਾਗਜ਼ ਵਾ, ਮੇਰੇ ਨਾਂ ਤੇ ਮੀਟਰ ਲੱਗਾ ਆ।
ਕੋਈ ਕਾਗਜ਼ ਪੱਤਰ ਉਹਨਾਂ ਕੋਲ ਹੈ?
ਉਹਨਾਂ ਕੋਲ ਕੋਈ ਨਹੀਂ ਹੈਗਾ।
ਜਿਹੜਾ ਮਤਲਬ ਕਿ ਤੁਹਾਡੇ ਕੋਲ ਇਸ ਵੇਲੇ ਕਾਗਜ਼ ਡਾਕੂਮੈਂਟਸ ਪੂਰੇ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪੂਰੇ ਆ।
ਤੁਸੀਂ ਦਿਖਾਓਗੇ ਆਪਣਾ?
ਹਾਂ, ਦਿਖਾ ਸਕਦੀ ਹਾਂ।
ਠੀਕ ਹੈ। ਉਹਦਾ ਨਾਂ ਕੀ ਹੈ ਜੀ?
ਉਹਦਾ ਨਾਂ ਸੀ ਜੀ ਭ- ਭਜਨਪੁਰ।
ਹਾਂਜੀ, ਉਹਦੇ
ਉਹਦੇ ਨਾਲ ਜਿਹੜੀ ਜ਼ਮੀਨ ਸੀ, ਮੈਨੂੰ ਉਹਦੇ ਵਿੱਚੋਂ ਹਿੱਸਾ ਮਿਲਣਾ ਚਾਹੀਦਾ ਆ।
ਉਹਨਾਂ ਦੀ ਜ਼ਮੀਨ ਕਿੰਨੀ ਹੈ ਟੋਟਲ?
ਉਹ ਵੀ ਇੱਕੋ ਹੀ ਖੇਤ ਵਾ।
ਇੱਕ ਖੇਤ ਆ।
ਉਹ ਖੇਤ ਵਿੱਚੋਂ ਵੀ ਮੈਨੂੰ ਹਿੱਸਾ ਮਿਲਣਾ ਚਾਹੀਦਾ ਆ।
ਅਤੇ ਉਹ
ਇਹਨੇ ਹੇਰਾ ਫੇਰੀ ਨਾਲ ਆਪਣੇ ਮੁੰਡੇ ਦੇ ਨਾਂ ਲਵਾ ਲਈ।
ਅਪ- ਕਿਹਨੇ ਲਵਾਈ ਹੈ ਜੀ?
ਸੁਖਵਿੰਦਰ ਸਿੰਘ ਨੇ ਨਵਜੋਤ ਸਿੰਘ ਦੇ ਨਾਂ ਆਪਣੇ ਮੁੰਡੇ ਦੇ ਨਾਂ ਲਵਾ ਲਈ ਆ।
ਅਤੇ ਮਾ
ਉਹਦੇ ਵਿੱਚੋਂ ਮੈਨੂੰ ਭਜਨਪੁਰ ਵਾਲੀ ਜਾਇਦਾਦ ਵਿੱਚੋਂ ਹਿੱਸਾ ਮਿਲਣਾ ਚਾਹੀਦਾ।
ਜਿਹੜੀ ਮਾਤਾ ਦੇ ਨਾਂ ਜ਼ਮੀਨ ਆ, ਉਹ ਇਹਨੇ ਆਪਣੇ ਬ- ਬੇਟੇ ਦੇ ਨਾਂ ਕਰਾ ਲਈ ਆ।
ਹਾਂਜੀ ਹਾਂਜੀ ਹਾਂਜੀ, ਬੇਟੇ ਦੇ ਨਾਂ ਲਵਾ ਲਈ ਆ ਹੇਰਾ ਫੇਰੀ ਨਾਲ।
ਠੀਕ ਆ ਜੀ। ਅਤੇ ਮਾਤਾ ਹੁਣ ਹੈਗੀ ਤੁਹਾਡੇ ਕੋਲ?
ਨਹੀਂ ਜੀ, ਉਹ ਗੁਜ਼ਰ ਚੁੱਕੇ ਆ।
ਅੱਛਾ ਜੀ। ਠੀਕ।
ਉਹਨੂੰ ਦੋ ਮਹੀਨੇ ਹੋ ਗਏ।
ਠੀਕ ਹੈ ਜੀ।
ਹਾਂਜੀ।
ਉਹਨਾਂ ਦੀ ਸਹਿਮਤੀ ਦੇ ਨਾਲ ਕੀਤੀ ਆ ਜ?
ਜੀ, ਇਹ ਸਾਨੂੰ ਨਹੀਂ ਪਤਾ ਕਿੱਦਾਂ ਕੀਤੀ ਆ।
ਠੀਕ।
ਉਹਦੀ ਕਿਹੜੀ ਸੌਤੀ ਕੰਮ ਕਰਦੀ ਸੀ।
ਅੱਛਾ ਜੀ।